ਆ ਜਾ ਜਾ ਅਨੰਤ, ਬਾਹਰ ਚੱਲੀਏ, ਬਾਹਰ ਠੰਡੀ ਹਵਾ ਚੱਲਦੀ ਹੈ। ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ 'ਚ welcome ਆ। ਅਨੰਤ, ਹੈਲੋ ਤਾਂ ਕਰੋ ਜਰਾ ਦੂਜੇ ਹੱਥ ਨਾਲ। ਹੂੰ ਆ ਜਾ, ਚੰਗੀ ਤਰ੍ਹਾਂ ਲਗਾ ਲਾ ਪੈਰ। ਓਹੋ, ਆ ਬੱਚਾ ਪਾਰਟੀ ਪਿੱਛੇ ਲੱਗੀ ਵੀ, ਇਹਨਾਂ ਨੇ ਪਾਇਆ ਵਾ ਆਪਣਾ ਗਾਹ। ਗਰਮੀ ਦੀਆਂ ਛੁੱਟੀਆਂ ਹੋਈਆਂ ਵੀ ਜੀ। ਅਨੰਤ, ਬਹਿ ਜਾ ਇੱਥੇ। ਤੇ ਆ ਸਾਡੇ ਗੁਰਮਨਪ੍ਰੀਤ ਨੂੰ ਮਿਲੋ ਜੀ।
ਹੈਲੋ।
ਆ ਸਾਡਾ ਏਕਮਵੀਰ, ਇਹ ਲੱਗੇ ਵੇ ਆਪਣੀਆਂ video ਬਲੌਗਸ ਬਣਾਉਣ ਦੂਜੇ ਫੋਨ ਤੇ, ਕਿ ਜੇ ਅਸੀਂ ਟੀਚਰ ਹੁੰਦੇ ਤਾਂ ਅਸੀਂ ਬੱਚਿਆਂ ਦੀ ਧੁਲਾਈ ਕਿਵੇਂ ਕਰਦੇ ਹੈਂ, ਜਾਂ ਆਪਣੇ ਟੀਚਰ ਨੂੰ ਕਿਵੇਂ, ਜੇ ਸਾਡੇ ਟੀਚਰ ਸਾਡੇ ਸਟੂਡੈਂਟ ਹੁੰਦੇ ਤਾਂ ਅਸੀਂ ਉਹਨਾਂ ਨੂੰ ਕਿਵੇਂ ਸਬਕ ਸਿਖਾਉਂਦੇ। ਗੁਰਮਨ, ਚੱਲਦੀ ਹੈ ਪਲਾਨਿੰਗ?
ਹਾਂਜੀ।
ਫਿਲਹਾਲ ਬੱਚੇ ਤਾਂ ਮਜ਼ਾਕ ਕਰਦੇ ਆ, ਹਨਾ। ਗਰਮੀ ਦੀਆਂ ਛੁੱਟੀਆਂ ਤਾਂ ਟਾਈਮ ਪਾਸ ਕਰਨ ਦੇ ਇਹ ਲੱਭਦੇ ਰਹਿੰਦੇ ਆ ਤਰੀਕੇ ਵੀ ਹੁਣ ਕੀ ਖੇਡੀਏ, ਕੀ ਕਰੀਏ।
ਆ ਆਏ ਵਧੀਆ, ਦੋ ਨਹੀਂ ਕੱਟਣੇ ਵੀ ਆਹ
ਅੱਠ ਨੌ ਜੂਨ ਤੇ ਬਾਅਦ ਤਾਂ ਜੀ ਗਰਮੀ ਕੁਛ ਜ਼ਿਆਦਾ ਹੀ ਵੱਧ ਗਈ ਆ, ਅਤੇ ਆਪਾਂ ਵੀ ਬਹੁਤ ਟਾਈਮ ਬਾਅਦ ਬਲੌਗ ਰਿਕਾਰਡ ਕਰਿਆ, ਕਿਉਂਕਿ ਮੇਰੇ ਬਹੁਤ ਜ਼ਿਆਦਾ ਹੈਲਥ ਇਸ਼ੂ ਚੱਲਦੇ ਰਹੇ, ਕਿਉਂਕਿ ਮੇਰੇ ਤੋਂ ਬੋਲਿਆ ਹੀ ਨਹੀਂ ਤੇ ਜਾਂਦਾ ਚੰਗੀ ਤਰ੍ਹਾਂ ਗਲੇ ਤੋਂ। ਸਾਰੀ ਜਿਹੜੀ ਜ਼ਰੂਰਤ ਹੁੰਦੀ ਆ, ਉਹ ਗਲੇ ਦੀ ਹੁੰਦੀ ਆ, ਕਿਉਂਕਿ ਆਪਾਂ ਬੋਲ ਨਹੀਂ ਪਾਉਂਦੇ, video ਵਧੀਆ ਰਿਕਾਰਡ ਨਹੀਂ ਕਰ ਸਕਦੇ ਫਿਰ।
ਐਡਿਟ ਕਰਦੇ ਹੁਣ।
ਆ ਬੱਚਿਆਂ ਨੇ ਮੈਨੂੰ ਮੋਟੀਵੇਟ ਕਰਿਆ ਦੁਬਾਰੇ, ਕਹਿੰਦੇ ਵੀ ਤੁਸੀਂ ਕਰੋ ਰਿਕਾਰਡ, ਅੱਜ ਸਾਡੇ ਲਈ video ਰਿਕਾਰਡ ਕਰੋ ਔਰ YouTube 'ਤੇ ਪਾਓ। ਮੈਂ ਕਿਹਾ ਠੀਕ ਹੈ, ਕਰਦੇ ਹਾਂ। ਆਹ ਕਾਹਦੇ ਵਾਲਾ ਆ? ਆਪਾਂ ਵੀ ਲੈਣੀ ਸੀਗੀ ਸਬਜ਼ੀ ਥੋੜ੍ਹੀ ਜਿਹੀ। ਸ਼ਾਮ ਲਈ ਤਾਂ ਜੀ ਬਣਾਈ ਆ ਦਾਲ, ਘੀਆ ਪਾ ਕੇ ਦਾਲ ਬਣਾ ਲਈ ਆਪਾਂ ਨੇ ਜੀ, ਅਤੇ ਰੋਟੀ ਥੋੜ੍ਹੀ ਰੁੱਕ ਕੇ ਬਣਾਵਾਂਗੇ। ਕਿੰਨੀ ਕੁ ਬਣੀ ਫਿਰ ਤੁਹਾਡੀ video?
ਹਾਂ, ਬਣ ਰਹੀ ਜੀ।
ਉਰੇ ਨੂੰ ਤਾਂ ਆ ਗੁਰਮਨ ਮੇਰੇ ਕੋਲ।
ਐਡਿਟ ਕਰ ਰਹੇ ਹਾਂ ਹਜੇ।
ਅੱਛਾ, ਆ ਜਾ ਮੇਰੀ ਗੁੱਡੀਆ ਰਾਣੀ, ਮੇਰੀ ਲਾਡੋ ਰਾਣੀ। ਓਹੋ, ਆਪਣੀ video ਕਾਹਤੇ ਇੱਧਰ ਉੱਧਰ ਨੂੰ ਜਾਈ ਜਾਂਦੀ ਆ? ਤੂੰ ਹੀ ਝੁਕ ਜਾ ਥੋੜ੍ਹਾ। ਹੂੰ ਇਹ ਬਹੁਤ ਅੱਛੀ ਬੱਚੀ ਆ, ਬਹੁਤ ਜ਼ਿਆਦਾ ਕਿਊਟ ਆ।
ਵੱਡੇ ਰੱਬੜ ਪਏ ਨੇ।
ਅੱਗੇ ਵਾਲੇ
ਮੁਰਲੇ ਦੋ।
ਕੱਚੇ ਦੁੱਧ ਦੇ।
ਮੈਂ ਕੱਚੇ ਹੀ ਗਏ।
ਦੰਦਾਂ ਦੰਦਾਂ ਦਾ ਤਾਂ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹੀ ਆ ਬਸ ਲਾਈਫ 'ਚ ਦੋ ਵਾਰੀ ਮਿਲਣੇ ਆ। ਏਕਮ ਕਹਿੰਦਾ ਹੁੰਦਾ ਵੀ ਇੱਕ ਦੱਸੋ ਕਿਹੜੀ ਚੀਜ਼ ਹੈ ਜਿਹੜੀ ਲਾਈਫ 'ਚ ਦੋ ਵਾਰੀ ਮਿਲੂਗੀ। ਹੈ ਏਕਮ?
ਨਹੀਂ, ਇੱਕ ਵਾਰੀ ਪਹਿਲੀ ਵਾਰੀ ਫ੍ਰੀ ਮਿਲਦੀ, ਦੂਜੀ ਵਾਰੀ, ਤੀਜੀ ਵਾਰੀ ਪੈਸੇ ਲਾਉਣੇ ਪੈਂਦੇ ਆ।
ਦੰਦ ਨਕਲੀ।
ਤੀਜੀ ਵਾਰੀ। ਹਾਂਜੀ, ਜੇ ਨਕਲੀ ਦੰਦ ਲਵਾਉਣੇ ਫਿਰ ਤਾਂ ਪੈਸੇ ਲੱਗਣਗੇ ਹੀ, ਹੈ ਨਾ? ਪਰ ਉਹਨਾਂ ਦੀ ਉਹ ਗੱਲ ਨਹੀਂ ਬਣਦੀ ਜਿਹੜੀ ਆਪਣੇ ਅਸਲੀ ਦੰਦਾਂ ਦੀ ਆ। ਵੈਸੇ ਤਾਂ ਗੁਰਮਨ ਤੇਰੇ ਟੀਥ ਠੀਕ ਹੈ ਹਨਾ, ਤਾਰ ਤਾਂ ਨਹੀਂ ਤਾਰ ਪਾਉਣੀ ਪਊਗੀ। ਚੱਲ ਕੋਈ ਨਾ,
ਕਿਹੜਾ ਹੋ ਗਿਆ ਕਿਹੜਾ ਜੀ?
ਮੇਰਾ ਤਕੀਆ ਕਲਾਮ ਆ, ਚੱਲ ਕੋਈ ਨਾ। ਹੈ ਅਨੰਤ, ਬੂਆ ਕਹਿ ਦਿੰਦੀ ਹੈ ਚਲੋ ਕੋਈ ਗੱਲ ਨਹੀਂ, ਕੋਈ ਨਾ। ਨਾ ਕੋਈ ਨਾ, ਨਹੀਂ ਨਹੀਂ ਚਾਚੀ ਨੇ ਸਿਰ ਢੱਕਣ ਦੇ। ਬਸ ਇੱਦਾਂ ਹੀ video ਮੈਂ ਰਿਕਾਰਡ ਕਰ ਲਵਾਂ ਬੈਠੇ ਬੈਠੇ, ਹਵਾ ਚੱਲਦੀ ਹੈ ਠੰਡੀ। ਇਹਨਾਂ ਨੂੰ ਵੀ ਕਹਿੰਦੀ ਹਾਂ ਨਿਆਣਿਆਂ ਨੂੰ ਬਾਹਰ ਖੇਡ ਲੈਣਗੇ।
ਇਹ 'ਚ ਪਏ, ਇਹ 'ਚ ਪਏ ਤੇ ਕੱਲੇ ਚ ਫਿਰ ਤਾਂ ਠੀਕ ਆ।
ਓਏ ਨਿਆਣੇ ਬਾਹਰਲੇ ਵਿਹੜੇ 'ਚ ਜ਼ਿਆਦਾ ਹਵਾ ਚੱਲਦੀ, ਤੁਸੀਂ ਉੱਥੇ ਘੁੰਮ ਲਓ, ਠੀਕ ਹੈ। ਏਕਮਵੀਰ ਕਿੱਥੇ ਆ?
ਇੱਕ ਮੰਦਰ video ਐਡਿਟ ਕਰਦਾ ਹੈ।
ਆਹ ਫੋਨ ਨੂੰ ਤਾਂ ਬੱਚੇ ਸਾਹ ਹੀ ਨਹੀਂ ਆਉਣ ਦਿੰਦੇ, ਇਹਨੂੰ ਮੈਂ ਚਾਰਜ ਲਾ ਕੇ ਰੱਖ ਦਿੰਦੀ ਹਾਂ। ਹੁਣ ਨਾ ਫੋਨ ਨੂੰ ਛੇੜਿਓ ਤੁਸੀਂ, ਸਾਰੀ ਬੈਟਰੀ ਮੁਕਾ ਲਈ, ਠੀਕ ਹੈ। ਹੁਣ ਤੁਸੀਂ ਬਾਹਰ ਖੇਡੋ, ਠੀਕ ਹੈ ਏਕਮਵੀਰ? ਠੀਕ ਹੈ ਗੁੜੀਆ ਰਾਣੀ?
ਓਕੇ।
ਹੁਣ ਮੋਬਾਈਲ ਨੋ ਮੋਬਾਈਲ, ਠੀਕ ਆ? ਆਜੋ ਬਾਹਰ, ਹਵਾ ਚੱਲਦੀ ਹੈ। ਨੰਤੂ ਬੇਟਾ ਤਾਂ ਗਿਆ
ਆ ਦੋ ਮਿੰਟ।
ਨਹੀਂ, ਇੱਥੇ ਬੈਠ ਕੇ ਬਿਜ਼ਨਸ ਗੇਮ ਖੇਡ ਲਓ। ਦੇਖਿਓ ਕੰਧਾਂ ਤੇ ਦੂਰ ਕੋਠੇ 'ਤੇ ਚੜ੍ਹਨਾ ਹੁਣ ਇਹਨਾਂ ਨੇ, ਸ਼ਰਾਰਤੀਆਂ ਨੇ। ਕੰਧਾਂ ਤੇ ਦੂਰ। ਧੁੱਪ ਧੁੱਪ ਤਾਂ ਨਹੀਂ ਜ਼ਿਆਦਾ ਵੈਸੇ ਤਾਂ ਹੁਣ ਧੁੱਪ ਕਿੱਥੇ, ਸਾਢੇ ਛੇ ਹੋ ਗਏ, ਧੁੱਪ ਕਿੱਥੇ ਹੋਊਗੀ, ਘਟੇ ਜਾਣੀ।
ਮੈਂ ਕਹਿੰਦੀ ਮੀਂਹ ਪਏਗਾ।
ਪੌਣੇ ਕੁ ਸੱਤ ਵਜੇ ਆਪਾਂ ਲੱਗਣਾ ਜੀ ਰੋਟੀ ਬਣਾਉਣ। ਹੂੰ ਸਾਰੀ ਤਿਆਰੀ ਆਪਾਂ ਕੀਤੀ ਹੋਈ ਆ। ਆਟਾ ਆਪਾਂ ਨੇ ਗੁੰਨ ਕੇ ਪਹਿਲਾਂ ਹੀ ਫਰਿੱਜ 'ਚ ਰੱਖ ਲਿਆ ਸੀਗਾ। ਹੁਣ ਆਪਾਂ ਦਾਲ ਵੀ ਬਣਾ ਲਈ, ਮੈਂ ਕੁੱਕਰ 'ਚ ਬਣਾ ਕੇ ਇਹ 'ਚ ਕੱਢਤੀ ਫਰਾਈ ਬੀਨ 'ਚ। ਤੇ ਤੇ ਆਪਣਾ ਆਹ ਰੱਖਿਆ ਹੋਇਆ। ਅਸਲ 'ਚ ਸਾਡੇ ਨਾ ਸਟੀਲ ਦਾ ਡੱਬਾ ਸੀਗਾ ਰੋਟੀਆਂ ਰੱਖਣੇ ਵਾਲਾ, ਉਹ ਮੈਨੂੰ ਜਮੀ ਪਸੰਦ ਨਹੀਂ। ਰੋਟੀਆਂ ਨਾ ਬਹੁਤ ਜ਼ਿਆਦਾ ਸਿੱਲੀਆਂ ਜਿਹੀਆਂ ਹੋ ਜਾਂਦੀਆਂ ਉਹਦੇ ਵਿੱਚ। ਫਿਰ ਮੇਰਾ ਮੈਨੂੰ ਆਹ ਆਈਡੀਆ ਪਸੰਦ ਆ ਵੀ ਮੈਂ ਇਹਦੇ 'ਚ ਰੱਖਾਂ ਇੱਦਾਂ ਦੇ ਭਾਂਡੇ 'ਚ। ਵੈਲ ਮੰਮੀ ਨੂੰ ਤਾਂ ਮੇਰਾ ਆਹ ਆਈਡੀਆ ਪਸੰਦ ਨਹੀਂ। ਹੁਣ ਅਸੀਂ ਲੈ ਕੇ ਆਵਾਂਗੇ ਰੋਟੀਆਂ ਵਾਲਾ ਡੱਬਾ ਥੋੜ੍ਹੇ ਦਿਨਾਂ 'ਚ। ਪਤਾ ਨਹੀਂ ਮੈਂ ਤਾਂ ਬੰਦ ਡੱਬੇ 'ਚ ਰੱਖਣਾ ਪਸੰਦ ਨਹੀਂ ਰੋਟੀਆਂ, ਫਿਰ ਉਹ ਹੋ ਜਾਂਦੀ, ਜਾਂ ਤਾਂ ਫਿਰ ਜਦੇ ਨਾਲ ਦੀ ਨਾਲ ਵਰਤਾ ਹੋ ਜਾਣ, ਸਾਰੇ ਜਣੇ ਖਾ ਲੈਣ, ਫਿਰ ਬੰਦਾ ਦੁਬਾਰੇ ਉਹ ਕਰ ਲੈਂਦਾ, ਪਕਾ ਲੈਂਦਾ। ਆਪਾਂ ਮਾਂਜੀਏ ਜੀ ਹੁਣ ਭਾਂਡੇ, ਕੁਛ ਤਾਂ ਮਾਂਜ ਤੇ ਕੁਛ ਰਹਿ ਗਏ।
ਬੱਚੇ ਗਏ ਕਿੱਥੇ? ਬੱਚੇ ਚਲੇ ਗਏ ਆ ਜੀ ਬਾਹਰ ਖੇਡਣ। ਸੋ ਮੈਂ ਹੁਣ ਰੋਟੀ ਬਣਾ ਕੇ ਰੱਖ ਦੇਣੀ ਆ, ਫਿਰ ਇਹਨਾਂ ਨੂੰ ਤਿੰਨਾਂ ਨੂੰ ਨਲਾ ਕੇ ਫਿਰ ਰੋਟੀ ਖਿਲਾਵਾਂਗੇ। ਸੱਤ ਵੱਜ ਚੱਲੇ ਆ ਤਕਰੀਬਨ, ਵੱਜੇ ਗਏ ਸੱਤ, ਮੈਨੂੰ ਲੱਗਦਾ ਸੱਤ ਵੱਜ ਗਏ। ਵੀਹ ਮਿੰਟ ਪੱਚੀ ਮਿੰਟ ਰੋਟੀ ਬਣਾਉਂਦੀ ਨੂੰ ਹੋਣੀ, ਫਿਰ ਅੱਧਾ ਘੰਟਾ ਇਹਨਾਂ ਨੂੰ ਨਲਾ ਕੇ ਫਿਰ ਰੋਟੀ ਖਿਲਾ ਕੇ ਫਿਰ ਅਸੀਂ ਫ੍ਰੀ ਹੋਵਾਂਗੇ ਅੱਠ ਸਾਢੇ ਅੱਠ ਵਜੇ ਤੱਕ। ਅਤੇ ਵਾਅਦਾ ਕਰਦੇ ਹਾਂ ਵੀ ਅਸੀਂ ਜਲਦੀ ਜਲਦੀ ਵੀਡੀਓਜ਼ ਪਾਇਆ ਕਰਾਂਗੇ ਅਤੇ ਆਪਾਂ ਜਲਦੀ ਹੀ ਮਿਲਦੇ ਹਾਂ ਜੀ ਨਵੇਂ ਸ਼ੋਰਟ ਜਾਂ ਫਿਰ।